ਇੱਕ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਾਹਲ ਸਰ ਨੇ ਜਿਹੜਾ ਇੱਕ ਸਾਡੇ ਰੀਸੈਂਟਲੀ ਇੱਕ ਮਕਦਮਾ ਦਰਜ ਹੋਇਆ ਸੀ ਚੌਥੇ ਮਹੀਨੇ ਦੁੱਗਰੀ ਥਾਣੇ ਦੇ ਵਿੱਚ ਪਹਿਲੋ ਅਟੈਂਪਟ ਟੂ ਮਰਡਰ ਹੋਇਆ ਸੀ ਇੱਕ ਲੇਡੀ ਸਰਜੀਤ ਕੌਰ ਨੂੰ ਜਿਹੜੀਆਂ ਸੱਟਾਂ ਮਾਰੀਆਂ ਸੀਆਂ ਪਰ ਰਜੇਰੇ ਇਲਾਜ ਫਿਰ ਉਹਨਾਂ ਦੀ ਮੌਤ ਹੋਣ ਤੋਂ 302 ਦਾ ਵਾਅਦਾ ਕੀਤਾ ਗਿਆ ਸੀ ਉਸ ਮਕਦਮੇ ਦੇ ਵਿੱਚ ਜਿਹੜਾ ਇਹ ਸਾਗਰ ਨਿਊਟਨ ਜਿਹੜਾ ਏ ਕੈਟਾਗਰੀ ਦਾ ਗੈਂਗਸਟਰ ਹੈ ਇਹਦਾ ਪ੍ਰੀਵੀਅਸ ਰਿਕਾਰਡ ਇਹ ਆ ਵੀ ਇਹਦੇ ਖਿਲਾਫ ਪਹਿਲਾਂ ਆਲਰੇਡੀ ਜਿਹੜੇ ਆ 18 ਤੋਂ 19 ਪਰਚੇ ਦਰਜ ਆ ਹਰ ਤਰ੍ਹਾਂ ਦਾ ਮਕਦਮਾ ਦਰਜ ਹੈ ਇਹਦੇ ਖਿਲਾਫ ਐਨਡੀਪੀਐਸ ਦਾ ਵੀ ਹੈ ਅਟੈਂਪਟ ਟੂ ਮਰਡਰ ਦਾ ਵੀ ਹੈ ਆਰਮਜ਼ੈਕ ਦਾ ਵੀ ਹੈ ਤੇ ਮਰਡਰ ਲੁੱਟ ਖੋਹ ਦਾ ਵੀ ਹੈ ਕਿਦੋਂ ਹਰ ਤਰ੍ਹਾਂ ਦੇ ਜਿਹੜੇ ਮਕਦਮੇ ਦਰਜ ਆ ਜੇਲ ਤੋਂ ਜਿਹੜਾ ਬੇਲ ਆਊਟ ਹੋਇਆ ਹੋਇਆ ਮਾਰਚ ਦੇ ਵਿੱਚ ਮਾਰਚ 2024 ਚ ਇਹਨੇ ਆ ਕੇ ਰੀਸੈਂਟਲੀ ਵਾਰਦਾਤ ਕੀਤੀ ਸੀ ਇਹਦੇ ਵਿੱਚ ਸਾਡੀ ਮਾਨਯੋਗ ਸੀਪੀ ਸਾਹਿਬ ਨੇ ਇੱਕ ਜਿਹੜੀ ਨਾ ਟੀਮ ਬਣਾਈ ਸੀ ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਦੇ AIG ਸਮਿਲਰ ਟੀਨਸਾਂ ਹੋਰਾਂ ਦੀ ਜਿਹੜੀ ਟੀਮ ਹੈ ਉਹ ਸਾਡੇ ਨਾਲ ਇਨਸਪੈਕਟਰ ਸਾਹਿਬਾਨ ਹੈ ਤੇ ਨਾਲ ਸਾਡੇ CI ਦੇ ਇਨਸਪੈਕਟਰ ਤੇ ADCP ਇਨਵੈਸਟੀਗੇਸ਼ਨ ਅਮਨ ਬਰਾੜ ਇਹਨਾਂ ਨੇ ਸਾਰਿਆਂ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਜਿਹੜਾ ਇਸ A ਕਲਾਸ ਦੇ ਗੈਂਗਸਟਰ ਨੂੰ ਜਿਹਦਾ ਇੰਨਾ ਪ੍ਰੀਵੀਅਸ ਰਿਕਾਰਡ ਮਾੜਾ ਇਹਨੂੰ UP ਦੇ ਵਿੱਚੋਂ ਵਿਜਨੌਰ ਦੇ ਏਰੀਆ ਦੇ ਵਿੱਚੋਂ ਇਹਨੂੰ ਕੱਲ ਗ੍ਰਿਫਤਾਰ ਕੀਤਾ ਅੱਜ ਅਸੀਂ ਹੁਣ ਇਹਨੂੰ ਰਿਮਾਂਡ ਤੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਫਰਦਰ ਅਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੀ ਕੋਈ ਅੱਗੇ ਫਰਦਰ ਇਹਦੀ ਹੋਰ ਹੋਏਗੀ ਜੋ ਵੀ ਰਿਕਵਰੀ ਹੋਏਗੀ ਜੋ ਉਹ ਤੁਹਾਨੂੰ ਅਸੀਂ ਪ੍ਰੈਫ ਬ੍ਰੀਫ ਇਹ ਤੋਂ ਬਾਅਦ ਦੇਵਾਂਗੇ ਸਰ ਬਿਜਨੌਰ ਤੱਕ ਕਿਵੇਂ ਕੋਈ ਪੁਲਿਸ ਕੋਈ ਪੁਲਿਸ ਕੋਈ ਮੈਂ ਇਹਨਾਂ ਜੀ ਸਾਹਿਬ ਹਰਿਆਣਾ ਪੁਲਿਸ ਦੇ ਕੋਈ ਸੋਰਸ ਨਹੀਂ ਸੀ ਬਿਜਨੌਰ ਚਲੇ ਗਿਆ ਬੈਠਾ ਹੋ ਕੇ ਦੇਖੋ ਡਾਕਟਰ ਕੈਲੀਨਸ ਦੇ ਕੈਂਪ ਤੋਂ ਉਹਨਾਂ ਨੂੰ ਮਾਰਟਿੰਡ ਸੀਨ ਤੋਂ ਜਿੱਥਾ ਉਹਦੇ ਸੋਰਸ ਹੈ ਉਹਦੇ ਹਿੰਦੀ ਤੋਂ ਇਹਦੇ ਇਹ ਜਿਹੜਾ ਗ੍ਰਿਫਤਾਰ ਕੀਤਾ ਹੈ ਜੀ ਸਰ ਜੀ ਸਰ ਇਹ ਸਾਡੀ ਕਾਉਂਟਰ ਐਲੀਅੰਸ ਤੇ ਕਮਿਸ਼ਨਰ ਪੁਲਿਸ ਦੀ ਇੱਕ ਟੀਮ ਹੈ ਬਟ ਜਿਹੜਾ ਹੁਣ ਇਹਨੂੰ ਗ੍ਰਿਫਤਾਰ ਕਰਕੇ ਲਿਆਇਆ ਸਾਡੇ ਸੀਆਈਡੀ ਟੀਮ ਲੈ ਕੇ ਆਈ ਹੈ ਤਾਂ ਇਹਦੇ ਵਿੱਚ ਅਸੀਂ ਕੰਬਾਈਨਡ ਆਪਸ ਵਿੱਚ ਟੀਮ ਵਰਕ ਹੈ ਔਰ ਆਪਸ ਵਿੱਚ ਸ਼ੇਅਰ ਕਰਦੇ ਹਾਂ ਅਸੀਂ ਲੀਡ ਨੂੰ ਅੱਖਰ ਮਿਲ ਰਿਹਾ ਵਾਰਦਾ ਦੇਣ ਤੋਂ ਬਾਅਦ ਉਹ ਔਰੋਪੀ ਇੱਥੋਂ ਭੱਜ ਜਾਂਦੇ ਆ ਉਹਦਾ ਸਿੱਖਿਆ ਨਾਲ ਦਾ ਵਾਰਦਾ ਤੋਂ ਉਹ ਵੀ ਭੱਜ ਕੇ ਸੇਫ ਹੋ ਗਏ ਆ ਉਹ ਵੀ ਵਾਰਦਾ ਦਾ ਸਰ ਕੈਮਰਾ ਫੇਸ ਜਦੋਂ ਇਸ ਬੰਦੇ ਦਾ ਤੁਹਾਡਾ ਪ੍ਰੀਵੀਅਸ ਰਿਕਾਰਡ ਦੱਸਿਆ ਵੇ ਇਹਦੇ ਖਿਲਾਫ 18 ਮਕਦਮੇ ਦਰਜ ਹੈ ਛਾਤਰ ਹੈ ਛੋਟੀ ਉਮਰ ਦਾ ਕੋਰਟ ਦੇ ਆਲਰੇਡੀ ਬੇਲ ਜਿਹੜਾ ਉਹਦੇ ਵਿੱਚੋਂ ਜੇਲ੍ਹ ਚੋਂ ਬੇਲ ਆਊਟ ਹੋਇਆ ਹੋਇਆ ਤਾਂ ਬੰਦੇ ਨੇ ਇਹ ਜੀ ਵਾਰਦਾਤ ਕੀਤੀ ਹੈ ਬਟ ਆਬਵੀਅਸਲੀ ਪਲਾਨਡ ਉਹਨਾਂ ਨੇ ਲੇਡੀ ਦੇ ਸੱਟਾਂ ਮਾਰੀਆਂ ਉਹਦੇ ਪੋਤੇ ਦੇ ਨਾਲ ਨਵੀ ਨਾਲ ਕੋਈ ਇਹਨਾਂ ਦਾ ਸੀ ਤੇ ਉਸ ਤੋਂ ਬਾਅਦ ਇਹ ਭੱਜ ਗਿਆ ਉਥੋਂ ਬਹੁਤ ਜਗ੍ਹਾ ਆਊਟ ਆਫ ਸਟੇਟ ਹੈ ਕਈ ਸਟੇਟਾਂ ਦੇ ਵਿੱਚ ਰਿਹਾ ਬਟ ਪੁਲਿਸ ਦੀ ਟੀਮ ਨੇ ਇਹਨੂੰ ਹਰ ਜਗ੍ਹਾ ਫਾਲੋ ਕੀਤਾ ਔਰ ਇਹਨੂੰ ਅਸਲ ਗ੍ਰਿਫਤਾਰ ਕਰਨ ਦੀ ਕਾਮਯਾਬ ਹੋਈ ਦੇਖੋ ਇਹ ਅਸੀਂ ਕੱਲੀ ਗ੍ਰਿਫਤਾਰੀ ਪਾਈ ਹੈ ਇਹਨੂੰ ਉੱਥੋਂ ਲੈ ਕੇ ਆਏ ਆ ਤਾਂ ਹੁਣ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕਰਕੇ ਫਰਦਰ ਅੱਗੇ ਰਿਮਾਨਡ ਲੈ ਕੇ ਸਾਰੀ ਜਿਹੜੀ ਹੈ ਇਨਵੈਸਟੀਗੇਸ਼ਨ ਡੀਪਲੀ ਕੀਤੀ ਜਾਊਗੀ ਕਿ ਕਿੱਥੇ ਕਿੱਥੇ ਰਿਹਾ ਕਿਹੜੇ-ਕਿਹੜੇ ਨੇ ਇਹਨੂੰ ਠਾਰ ਦਿੱਤੀ ਹੈ ਕੀ ਹੈ ਦਾ ਅੱਗੇ ਫਰਦਰ ਪਲਾਨ ਸੀ ਤੇ ਕਿਉਂ ਇਹਨਿਆ ਸਾਰਾ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਇਹਦੇ ਵਿੱਚ ਅਸੀਂ ਜੋ ਵੀ ਹੋਊਗਾ ਉਹ ਤੁਹਾਨੂੰ ਪ੍ਰੈਫ ਬਰੀਫ ਦਵਾਂ ਇਹ ਉੱਥੇ ਪਿੰਡ ਹੈ ਬਜਨੌਰ ਦੇ ਵਿੱਚ ਡਿਸਟ੍ਰਿਕਟ 'ਚ ਉੱਥੇ ਕਿਸੇ ਆਪਣੇ ਰਿਲੇਟਿਵ ਦੇ ਘਰ ਸੀ ਤਾਂ ਉੱਥੋਂ ਇਹ ਭੱਜ ਕੇ ਫਿਰ ਜਿਹੜਾ ਨੇ ਕਮਾਦ ਵਗੈਰਾ ਤੇ ਉੱਥੇ ਲੋਗ ਗਿਆ ਸੀ ਫਿਰ ਪੁਲਿਸ ਨੇ ਜਿਹੜਾ ਸਾਡੀ ਟੀਮ ਜਿਹੜੀ ਇੱਥੋਂ ਗਈ ਸੀ ਫਿਰ ਉਹਨਾਂ ਨੇ ਘੇਰਾ ਪਾ ਕੇ ਫਿਰ ਇਹਨੂੰ ਉੱਥੋਂ ਗ੍ਰਿਫਤਾਰ ਕੀਤਾ ਇਹ ਕਰਨੀ ਹੈਗੀ ਸਰ ਸੋਸ਼ਲ ਮੀਡੀਆ ਤੇ ਇੰਦੀ ਫੋਟੋਸ ਵੈਪਨ ਦੇ ਨਾਲ ਪਾਉਣਾ ਹੈ ਕੋਈ ਤੁਹਾਨੂੰ ਇਹ ਦੱਸਿਆ ਵੀ ਇਹਦੀ ਗ੍ਰਿਫਤਾਰੀ ਉਥੋਂ ਕੀਤੀ ਹੈ ਹੁਣ ਦਫਾ 27 ਤੇ ਜਿਹੜਾ ਕੋਈ ਪੁਚਗੇਜ ਦੇ ਵਿੱਚ ਇਹਦਾ ਵੈਪਨ ਬਟ ਆਬਵੀਅਸਲੀ ਇਹਦੇ ਕੋਲ ਸਾਰੇ ਕੁਝ ਜਿਹੜੀ ਰਿਕਵਰੀ ਹੋਏਗੀ ਤੇ ਅੱਗੇ ਫਰਦਰ ਜਿਹੜਾ ਰਿਕਵਰੀ ਕਰਾਂਗੇ ਅਸੀਂ ਉਹਦੀ ਤੁਹਾਨੂੰ ਬਰੀਫ ਦਵਾਂ ਸਰ ਇਥੇ ਆਪ ਕੋਈ ਹੋਰ ਸਰ ਨਹੀਂ ਕਿੱਥੇ ਰਹਿਣ ਵਾਲਾ ਹਾਂਜੀ ਕਿੱਥੇ ਰਹਿਣ ਵਾਲਾ ਹੈ ਇੱਥੇ ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹਦੇ ਫਾਦਰ ਜਿਹੜਾ ਇੱਥੇ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਹੈ ਸਰ ਇਹਨਾਂ ਦਾ ਹੋਰ ਵੀ ਕੋਈ ਗੈਂਗ ਹੈਗਾ ਨਾਮ ਸਰ ਕੋਈ ਨਾਮ ਇਹ ਇਹ ਜਿਹੜਾ ਬੱਗਾ ਖਾਨ ਜਿਹੜਾ ਮਲੇਰਕੋਟਲੇ ਦਾ ਗੈਂਗਸਟਰ ਹੈ ਜਿਹੜਾ ਆਲਰੇਡੀ ਜੇਲ੍ਹ ਦੇ ਵਿੱਚ ਹੈ ਇਹ ਉਹਦੇ ਨਾਲ ਪਹਿਲਾਂ ਜੇਲ੍ਹ ਚ ਰਿਹਾ ਤੇ ਉਹਦੇ ਨਾਲ ਹੀ ਇਹ ਤਾਲਮਿਲ ਕਰਕੇ ਜਿਹੜੀਆਂ ਇਹ ਪਹਿਲੀਆਂ ਵੀ ਇਹਨੇ ਵਾਰਦਾਤਾਂ ਕੀਤੀਆਂ ਉਹ ਜਿਹੜੀਆਂ ਉਹਦੇ ਵਿੱਚ ਇਹਦੀ ਸ਼ੂਲੀਅਤ ਦੇਖੋ ਜਿਹੜੀ ਇਹਦੀ ਇਹਦੀ ਹੁਣ ਤੱਕ ਦੀ ਜਿਹੜੀ ਇਨਵੋਲਵਮੈਂਟ ਹੈ ਇਹ ਬੱਗਾ ਖਾਨ ਦੇ ਕਹਨੇ ਚ ਔਰ ਉਹਦੇ ਨਾਲ ਜਿਹੜਾ ਆਪਣਾ ਜਿਹਨੂੰ ਮੰਨਦੇ ਆ ਵੀ ਇਹ ਮੇਰਾ ਗੁਰੂ ਹੈ ਉਸ ਤਰੀਕੇ ਨਾਲ ਜਿਹੜਾ ਇਹ ਉਹਦੇ ਮਤਾਬਕ ਕਿ ਹੁਣ ਤੱਕ ਵਾਰਦਾ ਤਾਂ ਹੀ ਨਹੀਂ ਕਰਦਾ ਰਿਹਾ ਤੇ ਹੁਣ ਫਰਦਰ ਅਸੀਂ ਇਨਵੈਸਟੀਗੇਸ਼ਨ ਜਦੋਂ ਰਮਾਨ ਮਾਨਯੋਗ ਅਜ ਕੋਰਟ ਚ ਪੇਸ਼ ਕਰਕੇ ਫਿਰ ਅਸੀਂ ਤੁਹਾਨੂੰ ਜੋ ਇਹਦੇ ਵਿੱਚ ਰਿਕਵਰੀ ਹੋएगी ਹੋਰ ਹੋएगी ਉਹ ਟਾਈਮ ਟੂ ਟਾਈਮ ਸਾਰੀ ਬਰੀਫਿੰਗ ਦੇ ਰਾਂ ਸਰ ਮਕਦਮੇ ਕਿੰਨੇ ਕਿੰਨੇ ਸਾਰੇ ਇਹਦੇ ਖਿਲਾਫ ਹੁਣ ਤੱਕ 18 ਮਕਦਮੇ ਦਰਜ ਤੇ ਸਾਰੇ ਜਿਹੜੇ ਇਹਦੇ ਮਕਦਮੇ ਦਰਜ ਐ 302 307 ਐਂਡੀਪੀਐਸ 379ਬੀ ਆਰਮ ਐਕਟ ਇਸ ਤਰ੍ਹਾਂ ਦੇ ਮਕਦਮੇ ਦਰਜ ਇਹਦੇ ਵਿੱਚ ਇੱਕ ਦੋ ਜਗ੍ਹਾ ਜੇ ਪੀਓ ਪ੍ਰोसीडिंग ਸ਼ੁਰੂ ਹੋਈ ਹੈ ਉਹ ਵੀ ਅਸੀਂ ਅਜੇ ਕੋਰਟ ਤੋਂ ਸਟੇਟਸ ਚੈੱਕ ਕਰਨਾ ਹੈ ਨਸ਼ੇ ਦਾ ਨੀ ਆਦੀ ਹੈਗਾ ਪਰ ਨਸ਼ੇ ਦਾ ਵੈਪਨ ਦਾ ਇਹ ਸਾਰੇ ਕੰਮ ਕਰਦਾ ਰਹੇ ਪੜਿਆ ਨਹੀਂ ਇਹ ਕਿਦਾਂ ਦੀ ਇਹ 12 ਪਾਸ ਸਰ ਇੱਕ ਇਹ ਪਿਛਲੇ ਵੀ ਦੇ ਵੀਡੀਓ ਪਈ ਸੀ ਕਿ ਮੈਂ ਸਰੈਂਡਰ ਕਰ ਸਕਦਾ ਜੇ ਮੇਰੀ ਵਾਈਫ ਨੂੰ ਰਿਲੀਜ਼ ਕੀਤਾ ਜਾਏ ਉਹਦਾ ਕੀ ਸਟੇਟਸ ਹੈ ਦੇਖੋ ਵਾਈਫ ਇਹਦੀ ਆਲਰੇਡੀ ਜੇਲ੍ਹ ਚ ਹੈ ਤਾਂ ਸਰੈਂਡਰ ਕਰਨ ਵਾਲੀ ਕੋਈ ਗੱਲ ਦਿਖੀ ਨਹੀਂ ਸਾਡੀ ਪੁਲਿਸ ਪਾਰਟੀ ਨੇ ਇਹਦਾ ਪੂਰਾ ਮਿਹਨਤ ਕੀਤੀ ਔਰ ਫਿਰ ਐਂਡ 'ਚ ਜਿਹੜਾ ਇਹਨੂੰ ਆਊਟ ਆਫ ਸਟੇਟ ਉੱਥੋਂ ਜਾ ਕੇ ਫੜਨ 'ਚ ਕਾਮਯਾਬ ਹੋਏ ਜਿਹੜੀ ਸਰੈਂਡਰ ਵਾਲੀ ਕੋਈ ਗੱਲ ਇਹਨੇ ਨਾ ਇਹਨੇ ਕੀਤੀ ਹੈ ਜੇਕਰ ਹੋਣਾ ਤਾਂ ਕਿਸੇ ਵੀ ਮਾਨਯੋਗ ਕੋਰਟ 'ਚ ਜਾ ਕੇ ਸਰੈਂਡਰ ਕਰ ਸੋ। ਠੀਕ ਹੈ। ਲੇਕਿਨ ਫਿਰ